ਸੜਕਾਂ ਬਹੁਤ ਮਾੜਾ ਹਾਲ ਹੈ, ਰੇਲਵੇ ਅੰਡਰ ਬ੍ਰਿਜਾਂ ਦਾ ਮਾੜਾ ਹਾਲ ਹੈ, ਸਮਾਰਟ ਸਿਟੀ ਦਾ ਮਾੜਾ ਹਾਲ ਹੈ। ਜਿੱਥੇ ਦੇਖੋ ਕਰਪਸ਼ਨ ਹੀ ਕਰਪਸ਼ਨ ਲੱਗਦਾ ਨਜ਼ਰ ਆਉਂਦੀ ਹੈ। ਮਿਊਨਿਸਪਲ ਕਾਰਪੋਰੇਸ਼ਨ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਕਿ ਲੋਕਾਂ ਨੂੰ ਦਿੱਕਤਾਂ ਨਾ ਆਵੇ, ਕਿਉਂਕਿ ਲੋਕੀ ਟੈਕਸ ਦਾ ਪੈਸਾ ਦਿੰਦੇ ਨੇ। ਫੈਮਿਲੀ ਨਾਲ ਲੋਕੀ ਆਉਂਦੇ ਨੇ, ਸੜਕ ਟੁੱਟੀ ਹੋਵੇ ਐਕਸੀਡੈਂਟ ਦਾ ਖਤਰਾ ਰਹਿੰਦਾ। ਲੋਕੀ ਜਿਹੜਾ ਹੈ ਖੱਡਿਆਂ ਤੋਂ ਬਚ ਕੇ ਲੰਘਦੇ ਨੇ, ਪਰ ਕਈ ਵਾਰ ਨਹੀਂ ਲੰਘਿਆ ਜਾਂਦਾ। ਸਰਕਾਰ ਨੂੰ ਇੱਥੇ ਵੀ ਜਿਹੜਾ ਹੈ ਪੈਚ ਵਰਕ ਕਰਨਾ ਚਾਹੀਦਾ, ਸੜਕ ਸਾਫ਼ ਕਰਨੀ ਚਾਹੀਦੀ ਹੈ। ਬਹੁਤ ਜ਼ਿਆਦਾ ਗੱਡਾਂ ਨਿਕਲਦੀਆਂ। ਆਹ ਤੁਸੀਂ ਦੇਖੋ, ਮਿੱਟੀ ਮਿੱਟੀ ਹੋਈ ਪਈ ਹੈ, ਲੋਕੀ ਇੱਥੋਂ ਲੰਘਦੇ ਨੇ, ਸਾਹਮਣੇ ਰੇਤਾ ਹੈਗਾ।
Ludhiana Information ਦੇ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਨੂੰ ਗੁਪਤਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਕੀਸ ਹੋਟਲ ਦੇ ਰੇਲਵੇ ਅੰਡਰ ਬ੍ਰਿਜ ਦੇ ਕੋਲ। ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਲੋਕੀ ਫਿਰੋਜ਼ਪੁਰ ਰੋਡ ਤੋਂ ਆਉਂਦੇ ਨੇ ਪੱਖੋਵਾਲ ਰੋਡ ਜਾਣ ਵੱਲ, ਕੀਸ ਹੋਟਲ ਜਾਣ, ਇੱਥੇ ਪਿੱਛੇ ਤੁਸੀਂ ਦੇਖ ਸਕਦੇ ਹੋ ਮਿੱਟੀ ਜੀ ਪਈ ਹੋਈ ਹੈ, ਐਕਸੀਡੈਂਟ ਦਾ ਖਤਰਾ ਹੋ ਸਕਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਮਾੜਾ ਹਾਲ ਹੈਗਾ ਜੀ, ਇੱਥੇ ਸਫਾਈ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਲੋਕੀ ਫਿਸਲਣ ਨਾ।
ਤੁਸੀਂ ਦੇਖ ਸਕਦੇ ਹੋ ਕਿਵੇਂ ਮਿੱਟੀ ਜੀ ਇੱਥੇ ਹੈਗੀ ਹੈ, ਲੋਕੀ ਕਾਫੀ ਤੇਜ਼ ਲੰਘਦੇ ਨੇ, ਸਲਿੱਪ ਦਾ ਖਤਰਾ ਰਹਿੰਦਾ, ਖਾਸ ਕਰ ਐਕਟਿਵਾ ਟੂ ਵੀਲਰਸ ਸਲਿੱਪ ਕਰ ਸਕਦੇ ਨੇ। ਮਿੱਟੀ ਮਿੱਟੀ ਹੋਈ ਪਈ ਹੈ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮਿੱਟੀ ਨੂੰ ਸਾਫ਼ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਹੈਗੀ ਹੈ, ਬੰਦਾ ਕਿੰਨਾ ਕੁ ਪਾਣੀ ਪਾ ਦੇਗਾ। ਬਹੁਤ ਜ਼ਿਆਦਾ ਗੱਡਾਂ ਨਿਕਲਦੀਆਂ। ਆਹ ਤੁਸੀਂ ਦੇਖੋ, ਮਿੱਟੀ ਮਿੱਟੀ ਹੋਈ ਪਈ ਹੈ, ਲੋਕੀ ਇੱਥੋਂ ਲੰਘਦੇ ਨੇ, ਸਾਹਮਣੇ ਰੇਤਾ ਹੈਗਾ, ਹੋਣਾ ਚਾਹੀਦਾ ਸਾਫ਼। ਪਾਣੀ ਜ਼ਰੂਰ ਇਹਨਾਂ ਨੇ ਪਾਇਆ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਸਾਹਮਣੇ ਲੋਕੀ ਜੋ ਹੈ ਕੀਸ ਹੋਟਲ ਵੱਲ ਜਾਂਦੇ ਨੇ ਫਿਰੋਜ਼ਪੁਰ ਰੋਡ ਤੋਂ। ਇੱਥੋਂ ਜਿਹੜੇ ਲੋਕ ਆਉਂਦੇ ਨੇ, ਇਹ ਪੱਖੋਵਾਲ ਰੋਡ ਤੋਂ ਆਉਂਦੇ ਨੇ, ਕੀਸ ਹੋਟਲ ਪਾਰ ਕਰਕੇ ਸਾਹਮਣੇ ਫਿਰੋਜ਼ਪੁਰ ਰੋਡ ਜਾਂਦੇ ਨੇ। ਪੂਰੀ ਤੁਹਾਨੂੰ ਟ੍ਰੈਫਿਕ ਦਿਖਾ ਰਹੇ ਹਾਂ, ਬਹੁਤ ਜ਼ਿਆਦਾ ਟ੍ਰੈਫਿਕ ਹੈਗਾ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਇਹ ਜਿਹੜਾ ਕੰਮ ਹੈ ਇਹ ਬਿਲਕੁਲ ਠੀਕ ਹੋਣਾ ਚਾਹੀਦਾ ਹੈ, ਤਾਂ ਕਿ ਲੋਕਾਂ ਨੂੰ ਦਿੱਕਤ ਜਾਂ ਪਰੇਸ਼ਾਨੀ ਨਾ ਆਵੇ। ਆਹ ਵੀ ਦੇਖ ਸਕਦੇ ਹੋ ਕਿਵੇਂ ਚੀਜ਼ ਜਿਹੜੀ ਹੈ ਬੰਪਰ ਟਾਈਪ ਬਣਿਆ ਹੋਇਆ ਹੈ। ਆਹ ਦੇਖੋ ਕਿਵੇਂ ਇਹ ਚੀਜ਼ ਟੁੱਟੀ ਹੋਈ ਹੈ। ਲੋਕੀ ਹੁਣ ਕਾਰਾਂ ਵਗੈਰਾ ਲੈ ਕੇ ਆਉਂਦੇ ਨੇ, ਆਟੋ ਲੈ ਕੇ ਆਉਂਦੇ ਨੇ। ਆਹ ਦੇਖੋ, ਹੁਣ ਲੋਕਾਂ ਨੂੰ ਬੜਾ ਆਰਾਮ ਨਾਲ ਨਿਕਲਣਾ ਪੈਂਦਾ।
ਪ੍ਰਸ਼ਾਸਨ ਤੋਂ ਅਪੀਲ ਹੈ, ਇਸ ਨੂੰ ਠੀਕ ਕੀਤਾ ਜਾਵੇ, ਕਿਉਂਕਿ ਅੱਗੇ ਬੰਪਰ ਹੈਗਾ, ਸੜਕ ਟੁੱਟੀ ਹੋਈ ਹੈ, ਟ੍ਰੈਫਿਕ ਟ੍ਰੈਫਿਕ ਹੈ। ਜਿੱਥੇ ਵੀ ਬੰਪਰ ਹੁੰਦਾ ਹੈ, ਉੱਥੇ ਸੜਕ ਜ਼ਰੂਰ ਸਹੀ ਹੋਣੀ ਚਾਹੀਦੀ ਹੈ, ਕਿਉਂਕਿ ਲੋਕੀ ਪਹਿਲੇ ਹੀ ਬੰਪਰ ਤੋਂ ਪਰੇਸ਼ਾਨ ਹੁੰਦੇ ਨੇ। ਜੇ ਸੜਕ ਟੁੱਟੀ ਹੋਏਗੀ ਤਾਂ ਹੋਰ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਏਗਾ। ਤੁਸੀਂ ਦੇਖ ਸਕਦੇ ਹੋ ਸੜਕਾਂ ਬਹੁਤ ਮਾੜਾ ਹਾਲ ਹੈ, ਰੇਲਵੇ ਅੰਡਰ ਬ੍ਰਿਜਾਂ ਦਾ ਮਾੜਾ ਹਾਲ ਹੈ, ਸਮਾਰਟ ਸਿਟੀ ਦਾ ਮਾੜਾ ਹਾਲ ਹੈ। ਜਿੱਥੇ ਦੇਖੋ ਕਰਪਸ਼ਨ ਹੀ ਕਰਪਸ਼ਨ ਲੱਗਦਾ ਨਜ਼ਰ ਆਉਂਦੀ ਹੈ। ਮਿਊਨਿਸਪਲ ਕਾਰਪੋਰੇਸ਼ਨ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਕਿ ਲੋਕਾਂ ਨੂੰ ਦਿੱਕਤਾਂ ਨਾ ਆਵੇ, ਕਿਉਂਕਿ ਲੋਕੀ ਟੈਕਸ ਦਾ ਪੈਸਾ ਦਿੰਦੇ ਨੇ। ਆਹ ਦੇਖੋ, ਹੁਣੇ ਭਾਜੀ ਨਿਕਲਣਗੇ ਕਾਰ ਤੋਂ। ਆਹ ਦੇਖੋ ਥੱਲੇ ਹੋਈ, ਫਿਰ ਅਗਲੇ ਨੇ ਬੰਪਰ ਨੂੰ ਵੀ ਕ੍ਰਾਸ ਕਰਨਾ। ਤਾਂ ਹੀ ਤੁਹਾਨੂੰ ਲੈ ਕੇ ਆਏ ਸੀਗੇ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕੀ ਹਾਲ ਹੈ। ਅੱਗੇ ਵੀ ਤੁਸੀਂ ਦੇਖ ਸਕਦੇ ਹੋ ਮਿੱਟੀ ਜੀ ਹੈਗੀ ਹੈ। ਉਮੀਦ ਕਰਦੇ ਹਾਂ ਸਰਕਾਰ ਧਿਆਨ ਦੇਵੇਗੀ ਤੇ ਸਰਕਾਰ ਨੂੰ ਅਪੀਲ ਹੈ ਕਿ ਇਸ ਨੂੰ ਠੀਕ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਹ ਤੇ ਦੇਖ ਸਕਦੇ ਹੋ ਕਾਰਾਂ ਲੰਘਦੀ ਪਈਆਂ, ਥੋੜਾ ਅੱਗੇ ਲੈ ਕੇ ਆਏ ਸੀਗੇ ਤੇ ਸਾਹਮਣੇ ਜਿਹੜਾ ਖੱਡਾ ਹੈਗਾ, ਅੱਗੇ ਵੀ ਮਿੱਟੀ ਪਈ ਹੋਈ ਹੈ, ਖੱਡਾ ਹੈਗਾ, ਟ੍ਰੈਫਿਕ ਬਹੁਤ ਜ਼ਿਆਦਾ ਲੰਘਦਾ। ਉਹ ਖੱਡੇ ਜਿਹੜੇ ਵੀ ਹੈਗੇ ਆ ਉਹਨਾਂ ਨੂੰ ਭਰਿਆ ਜਾਣਾ ਚਾਹੀਦਾ, ਕਿਉਂਕਿ ਲੋਕੀ ਕਾਫੀ ਲੰਘਦੇ ਨੇ। ਕਈ ਵਾਰ ਰਾਤੀ ਜਿਹੜਾ ਹੁੰਦਾ ਆ, ਤੁਸੀਂ ਦੇਖ ਸਕਦੇ ਹੋ ਸਟਰੀਟ ਲਾਈਟਾਂ ਵੀ ਹੈਗੀਆਂ। ਆ ਬੋਰਡ ਵੀ ਇੱਕ ਲੱਗਿਆ ਹੋਇਆ। ਕਾਰਾਂ ਵਗੈਰਾ ਜ਼ਰੂਰ ਲੰਘਦੀਆਂ, ਕਿਉਂਕਿ ਲੁਧਿਆਣੇ ਦੇ ਵਿੱਚ ਕਾਰਾਂ ਕਾਫੀ ਹੈਗੀਆਂ, ਬਹੁਤ ਜ਼ਿਆਦਾ ਕਾਰਾਂ ਲੰਘਦੀਆਂ, ਜਿਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਹੁੰਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਚੀਜ਼ ਵੀ ਟੁੱਟੀ ਹੋਈ ਹੈ। ਲੋਕੀ ਇੱਥੋਂ ਆਉਂਦੇ ਨੇ, ਸਿੱਧਾ ਵੀ ਜਾਂਦੇ ਨੇ। ਕਿਵੇਂ ਸੜਕ ਜਿਹੜੀ ਹੈ ਉਖੜੀ ਹੋਈ ਹੈਗੀ ਹੈ, ਇਸ ਨੂੰ ਵੀ ਪੈਚ ਵਰਕ ਹੋਣਾ ਚਾਹੀਦਾ। ਆਹ ਵੀ ਸੜਕ ਦੇਖ ਸਕਦੇ ਹੋ ਕਿਵੇਂ ਇਹ ਖਰਾਬ ਹੈਗੀ ਹੈ। ਆਹ ਦੇਖੋ ਕਿਵੇਂ ਕਿਵੇਂ ਆਹ ਚੀਜ਼ ਸੜਕ ਵੀ ਜਿਹੜੀ ਉਖੜੀ ਹੋਈ ਹੈ, ਇਸ ਨੂੰ ਵੀ ਠੀਕ ਕਰਨਾ ਚਾਹੀਦਾ। ਆਹ ਵੀ ਤੁਸੀਂ ਦੇਖ ਸਕਦੇ ਹੋ ਲੋਕੀ ਜਾ ਰਹੇ ਨੇ ਪਖਵਾ ਰੋਡ ਵੱਲ ਤੇ ਆਹ ਜਿਹੜਾ ਖੱਡਾ ਜਿਹਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇੱਥੋਂ ਲੋਕੀ ਲੰਘਦੇ ਨੇ। ਇਹਦੀ ਵੀ ਪੈਚ ਵਰਕ ਹੋਣਾ ਚਾਹੀਦਾ। ਸਾਰੀ ਸੜਕ ਟੁੱਟੀ ਹੋਈ ਹੈ, ਦੇਖ ਸਕਦੇ ਹੋ।
ਪ੍ਰਸ਼ਾਸਨ ਤੋਂ ਅਪੀਲ ਹੈ, ਸੜਕ ਨੂੰ ਠੀਕ ਕੀਤਾ ਜਾਣਾ ਚਾਹੀਦਾ ਹੈ। ਫੈਮਿਲੀ ਨਾਲ ਲੋਕੀ ਆਉਂਦੇ ਨੇ, ਸੜਕ ਟੁੱਟੀ ਹੋਵੇ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਲੋਕੀ ਜਿਹੜਾ ਹੈ ਖੱਡਿਆਂ ਤੋਂ ਬਚ ਕੇ ਲੰਘਦੇ ਨੇ, ਪਰ ਕਈ ਵਾਰ ਨਹੀਂ ਲੰਘਿਆ ਜਾਂਦਾ। ਸਰਕਾਰ ਨੂੰ ਇੱਥੇ ਵੀ ਜਿਹੜਾ ਹੈ ਪੈਚ ਵਰਕ ਕਰਨਾ ਚਾਹੀਦਾ, ਸੜਕ ਸਾਫ਼ ਕਰਨੀ ਚਾਹੀਦੀ ਹੈ। ਬਹੁਤ ਜ਼ਿਆਦਾ ਮਾੜਾ ਹਾਲ ਹੈ, ਇਸ ਨੂੰ ਵੀ ਠੀਕ ਕਰਨਾ ਚਾਹੀਦਾ। ਆਹ ਤੁਸੀਂ ਦੇਖ ਸਕਦੇ ਹੋ, ਟ੍ਰੈਫਿਕ ਉੱਥੋਂ ਆਉਂਦੀ ਹੈ ਤੇ ਆਹ ਦੇਖੋ ਕਿਵੇਂ ਮਿੱਟੀ ਜਿਹੜੀ ਪਈ ਹੋਈ ਹੈ, ਲੋਕੀ ਲੰਘਦੇ ਨੇ ਇੱਥੇ, ਜ਼ਰੂਰ ਠੀਕ ਹੋਣੀ ਚਾਹੀਦੀ ਹੈ। ਸਾਈਡ ਤੇ ਵੀ, ਉਸ ਸਾਈਡ ਤੁਹਾਨੂੰ ਦਿਖਾਇਆ ਹੀ ਹੈ, ਇਸ ਸਾਈਡ ਤੁਹਾਨੂੰ ਦਿਖਾ ਦਈਏ ਕਿ ਲੋਕੀ ਜਿਹੜੇ ਆਉਂਦੇ ਨੇ ਤੇ ਸਲਿੱਪ ਹੋਣ ਦਾ ਖਤਰਾ ਰਹਿੰਦਾ ਹੈ, ਕਿਉਂਕਿ ਉੱਥੇ ਵੀ ਸੜਕ ਟੁੱਟੀ ਹੋਈ ਹੈ, ਸਪੀਡ ਬ੍ਰੇਕਰ ਵੀ ਹੈਗੇ ਆ। ਸੜਕਾਂ ਬੜੀ ਜ਼ਿਆਦਾ ਇੱਥੇ ਟੁੱਟੀਆਂ, ਜ਼ਰੂਰ ਸਰਕਾਰ ਨੂੰ ਚਾਹੀਦਾ ਠੀਕ ਕਰਨ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਹੈਗੀ ਹੈ, ਠੀਕ ਹੋਣੀ ਚਾਹੀਦੀ ਹੈ। ਆਹ ਦੇਖੋ ਹੁਣ ਮਿੱਟੀ ਕਿੰਨੀ ਹੈ ਸਾਈਡ ਸਾਈਡ ਤੋਂ, ਆਹ ਤੁਸੀਂ ਦੇਖ ਸਕਦੇ ਹੋ। ਇਹ ਉੱਥੋਂ ਤੱਕ ਸਟਾਰਟ ਹੋਈ ਹੈ ਤੇ ਕਿੰਨੀ ਜ਼ਿਆਦਾ ਸਾਈਡ ਸਾਈਡ ਤੇ ਮਿੱਟੀ ਹੈ। ਕਈ ਵਾਰ ਕਈ ਲੋਕੀ ਸਾਈਡ ਤੋਂ ਲੰਘਦੇ ਨੇ, ਉਹਨਾਂ ਨੂੰ ਪਰੇਸ਼ਾਨੀ ਦਿੱਕਤ ਹੋ ਸਕਦੀ ਹੈ। ਸਰਕਾਰ ਤੋਂ ਅਪੀਲ ਹੈ ਕਿ ਸੜਕਾਂ ਬਣਾਈ ਜਾਣ, ਅੰਡਰਪਾਸ ਸਹੀ ਕੀਤਾ ਜਾਵੇ। ਇਹ ਉਹ ਐਂਡ ਤੱਕ ਜਿਹੜੀ ਹੈ ਮਿੱਟੀ ਹੀ ਮਿੱਟੀ ਹੈ। ਆਹ ਤੁਸੀਂ ਦੇਖ ਸਕਦੇ ਹੋ ਮਿੱਟੀ ਹੀ ਮਿੱਟੀ ਆਂਦੀ ਪਈ ਹੈ। ਇਸ ਸਾਈਡ ਸੜਕ ਠੀਕ ਹੈ, ਅੱਗੋਂ ਜਿਹੜੀ ਟੁੱਟੀ ਹੋਈ ਹੈ ਠੀਕ ਹੋਣੀ ਚਾਹੀਦੀ ਹੈ। ਆ ਦੇਖੋ ਮਿੱਟੀ ਹੈਗੀ ਹੈ, ਸਰਕਾਰ ਨੂੰ ਚਾਹੀਦਾ ਇਹਨੂੰ ਠੀਕ ਕਰਨ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਮਿੱਟੀ ਵੀ ਹੈਗੀ ਹੈ, ਮੀਡੀਆ ਦੇਖ ਕੇ ਕਿਸੇ ਨੇ ਪਾਣੀ ਪਾਤਾ, ਪਰ ਇਹ ਕਦ ਤੱਕ ਪਾਣੀ ਪਈ ਜਾਏਗਾ? ਮਿੱਟੀ ਜਿਹੜੀ ਸਾਫ਼ ਹੋਣੀ ਚਾਹੀਦੀ ਹੈ। ਪਿੱਛੇ ਤੁਹਾਨੂੰ ਦਿਖਾਇਆ ਸਪੀਡ ਬ੍ਰੇਕਰ ਅਸੀਂ ਕਹਿ ਸਕਦੇ ਹਾਂ, ਤੇ ਉੱਥੇ ਵੀ ਸੜਕ ਟੁੱਟੀ ਹੋਈ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਮਿੱਟੀ ਨੂੰ ਚੱਕਿਆ ਜਾਵੇ ਔਰ ਰੋਡਸ ਵਗੈਰਾ ਸਮਾਰਟ ਕੀਤੀਆਂ ਜਾਣ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਬਾਈ ਗੁਪਤਾ, thank you.